ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ ਤੇ ਹਮੇਸ਼ਾ ਖੁਸ਼ ਰਹੋ, ਹੈਲਦੀ ਰਹੋ ਤੁਸੀਂ। ਤੇ ਅੱਜ ਦੀ ਆਪਣੀ ਜਿਹੜੀ ਵੀਡੀਓ ਅਲੱਗ ਤੋਂ ਰਹੂਗੀ ਤੇ ਇੱਕ ਮੈਂ ਤੁਹਾਨੂੰ ਇਹ ਵੀ ਦਿਖਾਣੇ ਸੀਗੇ, ਜਿੱਦਾਂ ਆਪਣੇ ਕੋਲ ਇਹ ਵਾਲੇ ਸੂਟ ਆਏ ਸੀ, ਬਹੁਤ ਜ਼ਿਆਦਾ ਭੈਣਾਂ ਦੀ ਡਿਮਾਂਡ ਹੈ। ਆਪਾਂ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਅਵੇਲੇਬਲ ਹੈਗੇ ਨੇ, ਰੈੱਡ ਐਂਡ ਬਲੂ ਦੀਆਂ ਸ਼ਰਟਸ ਹੈਗੀਆਂ ਨੇ ਜਿਹੜੀਆਂ, ਤੇ ਇਹਨਾਂ ਦੇ ਨਾਲ ਨਾ ਜਿੱਦਾਂ ਕਾਫੀ ਬਾਟਮ ਵੀ ਡਾਈ ਹੋਈਆਂ ਨੇ, ਆਪਾਂ ਇਹਦਾ ਡਾਈ ਕਰਵਾ ਕੇ ਵੀ ਦੇ ਦਾਂਗੇ। ਜਿਵੇਂ ਇਹਦੇ ਨਾਲ ਗ੍ਰੀਨ ਬਾਟਮ ਡਾਈ ਹੋਈ ਹੈਗੀ, ਇਹਦੇ ਨਾਲ ਕਾਫੀ ਬਾਟਮ ਡਾਈ ਹੋਈ, ਆਪਾਂ ਇਹਦਾ ਭੇਜ ਰਹੇ ਹਾਂ ਭੈਣਾਂ ਦੇ ਸੂਟ। ਜਿੱਦਾਂ ਇਹ ਸਟਿਚ ਹੋਇਆ ਹੈਗਾ, ਇਹਦੇ ਨਾਲ ਵੀ ਗ੍ਰੀਨ ਬਾਟਮ ਤੇ ਇਦਾਂ ਦੁਪੱਟਾ ਵਗੈਰਾ ਹੋਇਆ ਹੈਗਾ, ਇਹ ਵੀ ਆਪਾਂ ਬਾਹਰ ਭੇਜ ਰਹੇ ਹਾਂ। ਵਾਈਟ ਬਾਟਮ ਨਾਲ ਵੀ ਜਾ ਰਹੇ ਨੇਗੇ। ਇਹ ਆਪਣੇ ਕੋਲ ਸੂਟ ਅਵੇਲੇਬਲ ਹੈਗੇ ਨੇ, ਆਪਾਂ ਰੀਸਟਾਕ ਕਰ ਚੁੱਕੇ ਹਾਂ, ਬਟ ਕਾਫੀ ਸ਼ੇਡ ਨਹੀਂ ਮਿਲੂਗਾ ਹੈਗਾ, ਦੂਜੇ ਤਿੰਨੋਂ ਹੀ ਸ਼ੇਡ ਮਿਲ ਜਾਣਗੇ। ਕਾਫੀ ਚ ਪਿੱਛੋਂ ਵੀ ਨਹੀਂ ਮਿਲਿਆ ਸਾਨੂੰ। ਤੇ ਜਿਹੜੇ ਵੀ ਕਲਰ ਤੁਸੀਂ ਜਿੱਦਾਂ ਵੀ ਤੁਸੀਂ ਲੈਣੇ ਹੁੰਦੇ ਨੇ, ਤੁਸੀਂ ਲੈ ਸਕਦੇ ਹੋਗੇ। ਤੇ ਹੁਣ ਮੈਂ ਦਿਖਾ ਰਹੀ ਹਾਂ ਕਿ ਜਿਹੜਾ ਅੱਜ ਦਾ ਜਿਹੜਾ ਸਟੱਫ ਹੋਊਗਾ, ਜਿਹੜਾ ਭੈਣਾਂ ਦੀ ਸਭ ਤੋਂ ਵੱਧ ਮੋਸਟ ਡਿਮਾਂਡ ਤੇ ਅੱਜ ਕੱਲ੍ਹ ਚੱਲ ਰਿਹਾ jafira silk. ਇਹ ਇੰਨੇ ਕੁ ਹਰ ਵਾਰ ਜਿੰਨੇ ਵਾਰ ਵੀ ਮੈਂ ਸਟਾਕ ਲੈ ਕੇ ਆਉਂਦੀ ਹਾਂ, ਵੀਕ 'ਚ ਵਨ ਵਾਰ ਲੈ ਕੇ ਆਈਏ, ਦੋ ਵਾਰ ਲੈ ਕੇ ਆਈਏ, ਤਾਂ ਹਰ ਵਾਰ ਇਹ ਆਣੇ ਆਣੇ ਹੁੰਦੇ ਨੇਗੇ ਸੂਟ। ਬਹੁਤ ਸੋਹਣਾ ਸਟੱਫ ਹੈ ਜੀ jafira silk. ਤੁਸੀਂ ਜੇ ਬਿਨਾਂ ਲਾਈਨਿੰਗ ਤੋਂ, ਸੌਰੀ, ਤੁਸੀਂ ਬਿਨਾਂ ਵਰਕ ਤੋਂ ਕੁਝ ਪਾਉਣਾ ਚਾਹੁੰਦੇ ਹੋ, ਕਿਸੇ ਵੀ ਫਾਰਮਲ, ਸੈਮੀ ਫਾਰਮਲ, ਵਿਆਹ ਸ਼ਾਦੀਆਂ ਲਈ ਜਾਂ ਅਖੰਡ ਪਾਠ ਸਾਹਿਬ ਦੇ ਲਈ ਜਾਂ ਲੋਹੜੀ ਦੇ ਲਈ ਅੱਗੇ ਤਿਆਰ ਕਰਨੇ ਨੇਗੇ, ਤਾਂ ਕਿਸੇ ਵੀ ਫੰਕਸ਼ਨ ਦੇ ਲਈ ਤੁਸੀਂ ਨਾਲੇ ਤੇ ਇਹ ਆਪਣੇ ਆਮ ਰੈਗੂਲਰ ਵੀ ਪੈ ਸਕਦੇ ਨੇਗੇ, ਜਿੱਦਾਂ ਕਿਤੇ ਜਾਣ ਆਉਣ ਦੇ ਵਿੱਚ ਮਤਲਬ, ਤੇ ਵੈਸੇ ਵੀ ਬਹੁਤ ਸੋਹਣੇ ਲੱਗਦੇ ਨੇਗੇ ਇਹ ਸੂਟ। ਬਹੁਤ ਸੋਹਣੇ ਸੂਟ ਨੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਕਮੈਂਟਸ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇ, ਵੀਡੀਓਜ਼ ਕਿੱਦਾਂ ਦੇ ਲੱਗਦੇ ਨੇ। ਹਰ ਤਰ੍ਹਾਂ ਦੀ ਚੰਗੀ ਮੰਦੀ ਆਦਤ ਹਰ ਦੱਸਿਆ ਕਰੋ ਤੁਸੀਂ, ਕੀ ਚੀਜ਼ ਚੰਗੀ ਹੈ, ਕੀ ਚੀਜ਼ ਹੈ ਇਹਦੇ ਵਿੱਚ ਗਲਤ ਲੱਗ ਰਹੀ ਹੈ, ਹਰ ਇੱਕ ਚੀਜ਼ ਦੱਸਿਆ ਕਰੋ। ਤੇ ਲਓ ਜੀ, ਹੁਣ ਆਪਾਂ ਦਿਖਾਣਾ ਸ਼ੁਰੂ ਕਰਦੇ ਹਾਂ jafira silk. ਇਸ ਵਾਰ ਨਾ ਜਿੰਨੀ ਵਾਰ ਵੀ ਮੈਂ jafira silk ਦੇ ਲੈ ਕੇ ਆਈ ਹਾਂ, ਹਰ ਵਾਰ ਨਾਲੋਂ ਮੈਨੂੰ ਇਸ ਵਾਰ ਸਟੱਫ ਵੀ ਹੋਰ ਜ਼ਿਆਦਾ ਆਪਾਂ ਜਿਹੜਾ ਲੈ ਕੇ ਆਏ ਆਂਗੇ। ਇਹ ਵਾਲਾ ਬ੍ਰਾਂਡ ਬਹੁਤ ਜ਼ਿਆਦਾ ਵਧੀਆ ਹੈਗਾ, ਦਾਸ ਬ੍ਰਾਂਡ ਦੇ ਰਹਿਣਗੇ ਜੀ ਇਹ, ਜੈਕਾਰਡ 'ਚ ਵੀ ਰਹਿਣਗੇ, jafira silk ਦੇ ਦਾਸ ਬ੍ਰਾਂਡ ਦੇ ਨੇਗੇ ਤੇ ਸਟੱਫ ਬਹੁਤ ਸੋਹਣਾ ਤੇ ਪ੍ਰਿੰਟ ਇਸ ਵਾਰ ਬਹੁਤ ਜ਼ਿਆਦਾ ਸੋਹਣੇ ਆਏ ਨੇਗੇ, ਬਹੁਤ ਜ਼ਿਆਦਾ ਸੋਹਣੇ ਜਿਹੜੇ ਪ੍ਰਿੰਟ ਆਏ ਨੇਗੇ ਇਸ ਵਾਰ ਦੇ, ਬਹੁਤ ਸੋਹਣੇ ਪ੍ਰਿੰਟ ਨੇਗੇ, ਸਟੱਫ ਬਹੁਤ ਸੋਹਣਾ ਹੈਗਾ ਤੇ ਬਹੁਤ ਪਿਆਰਾ ਸਟੱਫ ਹੈਗਾ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਨਾ ਸਿੰਪਲ ਜੇ ਬਣਵਾ ਕੇ, ਵਧੀਆ ਦੁਪੱਟਾ ਡਾਈ ਕਰਵਾ ਕੇ ਉਹਦੇ ਉੱਤੇ ਬਹੁਤ ਸੋਹਣਾ, ਕਿਉਂਕਿ ਇਹ ਖੀਨ ਖਾਬ ਦੀ ਤਰ੍ਹਾਂ ਹੀ ਹੁੰਦੇ ਨੇ, ਮਤਲਬ ਇਹਨਾਂ ਨੂੰ ਖੀਨ ਖਾਬ ਕਹਿ ਲਓ, ਇਹਨਾਂ ਨੂੰ jafira silk ਕਹਿ ਲਓ, ਉਹੀ ਚੀਜ਼ ਹੈਗੀ। ਇਹਦੇ ਵਿੱਚ ਜੈਕਾਰਡ ਵੀ ਬਣਿਆ ਹੋਇਆ, ਮਤਲਬ ਸੈਲਫ ਬਣਿਆ ਹੋਇਆ। ਪਹਿਲਾਂ ਵਾਲਿਆਂ 'ਚ ਸੈਲਫ ਨਹੀਂ ਸੀਗਾ, ਜਿਹੜੇ ਹੁਣ ਨਿਊ ਲੈ ਕੇ ਆਏ ਇਹਨਾਂ 'ਚ ਸੈਲਫ ਬਣਿਆ ਹੋਇਆ। ਜੈਕਾਰਡ jafira silk ਹੈ, ਦਾਸ ਬ੍ਰਾਂਡ ਦੀ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸਟੱਫ ਹੈਗਾ ਜੀ, ਬਿਲਕੁਲ ਸੌਫਟ ਆ, ਕੋਈ ਚੁਭਣ ਵਾਲਾ ਨਹੀਂ, ਕੋਈ ਇਰੀਟੇਸ਼ਨ ਵਾਲਾ ਨਹੀਂ, ਬਹੁਤ ਸੋਹਣਾ ਸਟੱਫ ਹੈ। ਕੋਈ ਨੀਚੇ ਥ੍ਰੈਡ ਨਹੀਂ ਹੈਗਾ ਵੀ ਜਿਹੜਾ ਆਪਣੀ ਸਕਿਨ ਨੂੰ ਇਰੀਟੇਟ ਕਰੇ। ਬਹੁਤ ਸੋਹਣਾ ਸਟੱਫ ਹੈ ਜੀ, ਫੋਇਲਿੰਗ ਬਹੁਤ ਅੱਛੀ ਹੈਗੀ ਸਟੱਫ ਦੀ।
ਕਲਰ ਮੈਂ ਤੁਹਾਨੂੰ ਦਿਖਾਈ ਦਿੰਨੀ ਹੈਗੀ, ਜਿਹੜਾ ਤੁਹਾਨੂੰ ਪਸੰਦ ਆਊਗਾ ਤੁਸੀਂ ਉਹ ਲੈਣਾ ਜੀ। ਬਹੁਤ ਸੋਹਣਾ ਸਟੱਫ ਹੈ ਜੀ ਇਹ, ਬਹੁਤ ਪਿਆਰਾ। ਮੈਂ ਤੁਹਾਨੂੰ ਖੁਦ ਹੀ ਦੱਸ ਰਹੀ ਹਾਂ ਕਿ ਜਿੰਨੇ ਵਾਰ 'ਚ ਵੀ ਆਪਾਂ ਲੈ ਕੇ ਆਏ, ਸਾਰਿਆਂ ਨਾਲੋਂ ਵੱਧ ਇਸ ਵਾਰ ਵਾਲੇ ਮੈਨੂੰ ਸੂਟ ਬਹੁਤ ਸੋਹਣੇ ਲੱਗੇ ਨੇ ਕਿ ਖੁਦ ਨੂੰ ਪਰਸਨਲੀ। ਤੇ ਇਹਦੇ ਨਾਲ ਜਿਹੜਾ ਇਹ blue greyish blue shade ਹੈਗਾ, ਇਹ ਬਹੁਤ ਸੋਹਣਾ ਇੰਕ ਬਲੂ ਕਹਿ ਸਕਦੇ ਆਂਗੇ ਇਹਨੂੰ। ਬਹੁਤ ਪਿਆਰਾ ਸ਼ੇਡ ਹੈਗਾ ਇਹ ਇੰਕ ਬਲੂ। ਡਿਫਰੈਂਟ ਜਿਹੇ ਕਲਰ ਆਏ ਨੇਗੇ ਸਾਰੇ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਇਹਨਾਂ ਨੂੰ ਤੁਸੀਂ ਹਲਕੀ ਫੁਲਕੀ ਜੇ ਜ਼ਿਆਦਾ ਪਾਰਟੀ ਵੇਅਰ ਬਣਾਉਣਾ ਚਾਹੁੰਦੇ ਹੋ, ਬਾਟਮ ਦੇ ਉੱਤੇ ਐਮਬੋਡਰੀ ਕਰਵਾ ਸਕਦੇ ਹੋਗੇ ਤੁਸੀਂ। ਵੈਸੇ ਮੈਨੂੰ ਇਦਾਂ ਲੱਗਦਾ ਕਿ ਜੇ ਇਦਾਂ ਵੀ ਬਣਾਓਗੇ ਤੁਸੀਂ ਬਹੁਤ ਸੋਹਣੇ ਲੱਗਣਗੇ। ਸੋਹਣਾ ਦੁਪੱਟਾ ਹੋਵੇ ਨਾਲ ਵਧੀਆ ਚਨੂਨ ਵਗੈਰਾ ਦਾ, ਹੈ ਨਾ। ਜੇ ਔਰਗੈਂਜ਼ਾ ਦਾ ਲੈ ਲਓ ਤਾਂ ਔਰਗੈਂਜ਼ਾ ਦਾ ਲੈ ਲਓ, ਪਿਓਰ ਦਾ, ਬਹੁਤ ਸੋਹਣੇ ਲੱਗਣਗੇ, ਬਹੁਤ ਸੋਹਣੇ ਇਹਨਾਂ ਨੂੰ। ਬਾਕੀ ਜੇ ਥੋੜ੍ਹਾ ਜਿਹਾ ਕਾਸਟ ਦੇ ਵਿੱਚ ਰੱਖਣਾ ਚਾਹੁੰਦੇ ਹੋ, ਸੈਮੀ 'ਚ ਵੀ ਜਾ ਸਕਦੇ ਹੋ ਦੁਪੱਟੇ ਨੂੰ ਤੁਸੀਂ, ਪਰ ਸਟੱਫ ਬਹੁਤ ਸੋਹਣਾ ਹੈਗਾ। ਤੇ ਨੈਕਸਟ ਕਲਰ ਇਹਦੇ ਵਿੱਚ ਇਹ ਵੀ ਬਹੁਤ ਪਿਆਰਾ ਮਾਊਸ ਜਿਹਾ ਸ਼ੇਡ ਹੈਗਾ, ਮਾਊਸ ਤੋਂ ਵੀ ਹਟ ਕੇ ਜੇ ਇਸ ਵਾਰ ਮੈਨੂੰ ਕਲਰ ਬਹੁਤ ਸੋਹਣੇ ਲੱਗੇ ਨੇਗੇ। ਬਹੁਤ ਪਿਆਰੇ ਕਲਰ ਨੇ ਇਹਨਾਂ ਦੇ ਤੇ ਸਟੱਫ ਵੀ ਬਹੁਤ ਸੋਹਣਾ ਹੈਗਾ, ਬਹੁਤ ਸੌਫਟ ਸਟੱਫ ਆਏਗਾ। ਤੇ ਇਹਦੇ ਵਿੱਚ ਜਿਹੜਾ ਇਹ ਵਾਲਾ, ਨਾ ਤਾਂ ਇਹ ਗ੍ਰੇ ਸ਼ੇਡ ਕਹਿ ਸਕਦੇ ਆਪਾਂ, ਨਾ ਇਹਨੂੰ ਮਾਊਸ ਸ਼ੇਡ ਕਹਿ ਸਕਦੇ। ਮਾਊਸ ਵੀ ਅਲੱਗ ਹੁੰਦਾ, ਗ੍ਰੇ ਵੀ। ਤੇ ਬਹੁਤ ਹੀ ਨਿਊ ਜਿਹਾ ਜਿਹੜੇ ਕਲਰ ਨੇਗੇ ਇਸ ਵਾਰ ਜਿਹੜੇ ਆਏ ਨੇਗੇ, ਬਹੁਤ ਸੋਹਣੇ ਨਿਊ ਜਿਹੇ ਕਲਰ ਇਹਦੇ ਇਸ ਵਾਰ ਦੇ ਜਿਹੜੇ ਹੈਗੇ ਨੇਗੇ, ਆਪਾਂ ਤੁਹਾਨੂੰ ਦਿਖਾ ਦਿੰਨੀ ਹਾਂ ਕਿ ਬਹੁਤ ਸੋਹਣੇ ਕਲਰ ਨੇਗੇ। ਲਓ ਜੀ, ਬਹੁਤ ਸੋਹਣਾ ਹੈਗਾ। ਗਰਲਿਸ ਵੀ ਬਣਾ ਸਕਦੀਆਂ ਨੇਗੀਆਂ, ਆਂਟੀਆਂ ਮੰਮੀਆਂ ਵੀ ਬਣਾ ਸਕਦੀਆਂ ਨੇ। ਬਹੁਤ ਸੋਹਣੇ ਸੂਟ ਨੇਗੇ, ਬਹੁਤ ਪਿਆਰੇ ਸੂਟ ਨੇਗੇ। ਇਹਨਾਂ ਤੇ ਲਾਈਨਿੰਗ ਲਗਵਾ ਕੇ ਸੂਟ ਬਣਨਗੇ ਇਹ। ਤੇ ਹਲਕੀ ਫੁਲਕੀ ਐਮਬੋਡਰੀ ਕਰਵਾਉਣੀ ਹੈ ਕਰਵਾ ਸਕਦੇ ਹੋ, ਨਹੀਂ ਐਜ਼ it is ਵੀ ਬਣਾ ਸਕਦੇ ਹੋ। ਨੈਕਸਟ ਕਲਰ ਵੀ ਬਹੁਤ ਸੋਹਣਾ ਆਏਗਾ, ਇਹ ਵੀ ਬਲੂ ਸ਼ੇਡ ਦੇ ਵਿੱਚ ਹੀ ਆ ਗਿਆ, ਇੰਕ ਬਲੂ ਜਿਹਾ ਸ਼ੇਡ ਹੈਗਾ। ਬਹੁਤ ਸੋਹਣਾ, ਬਹੁਤ ਸੋਹਣਾ ਸਟੱਫ ਹੈ। ਲਾਈਟ weight ਹੈ, ਬਿਲਕੁਲ ਲਾਈਟ weight, ਜਮਾ ਲਾਈਟ weight stuff ਹੈਗਾ ਇਹਨਾਂ ਦਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣਾ। ਤੇ ਇੰਕ ਬਲੂ ਸ਼ੇਡ ਦੀ ਇਹਦੇ ਨਾਲ ਬਹੁਤ ਸੋਹਣੀ ਬਾਟਮ ਰਹੂਗੀ। ਬਹੁਤ ਪਿਆਰੇ ਜਿਹੇ ਸ਼ੇਡ ਨੇ ਇਹਦੇ ਵਿੱਚ, ਬਹੁਤ ਸੋਹਣੇ ਸ਼ੇਡ ਨੇਗੇ। ਨੈਕਸਟ ਜਿਹੜਾ ਸ਼ੇਡ ਹੈਗਾ ਉਹ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਕਿ ਇਸ ਵਾਰ ਦੇ ਜਿੰਨੇ ਵੀ ਕਲਰ ਆਣਗੇ ਤੁਸੀਂ ਖੁਦ ਕਹੋਗੇ ਕਿ ਹਾਂਜੀ ਵਾਓ ਵਾਲੇ ਕਲਰ ਹੈਗੇ ਨੇਗੇ। ਇਹਦੇ ਵਿੱਚ ਕਾਫੀ ਸ਼ੇਡ ਵੀ ਆ ਗਿਆ, ਕਾਫੀ ਬਰਾਊਨ ਜਿਹਾ ਸ਼ੇਡ ਹੈਗਾ, ਪ੍ਰੋਪਰ ਕਾਫੀ ਸ਼ੇਡ ਨਹੀਂ ਕਹਿ ਸਕਦੇ ਆਪਾਂ ਇਹਨੂੰ। ਬਹੁਤ ਸੋਹਣਾ ਸ਼ੇਡ ਹੈਗਾ ਇਹ ਵੀ। ਲਓ ਜੀ, ਬਹੁਤ ਬਹੁਤ ਪਿਆਰੇ ਜਿਹੀ ਚੀਜ਼ਾਂ ਨੇਗੀਆਂ। ਤੇ ਇਹ ਵਾਲਾ ਇਹਦੀ ਰਹੂਗੀ ਜੀ ਬਾਟਮ ਕਾਫੀ ਸ਼ੇਡ the. And next shade ਵੀ ਬਹੁਤ ਸੋਹਣਾ ਆ ਗਿਆ ਇਸੇ ਦੇ ਵਿੱਚ, ਪਰਪਲ। ਜੇ ਕਿਸੇ ਨੇ ਥੋੜਾ ਜਿਹਾ ਡਾਰਕ ਦੇ ਵਿੱਚ ਜਾਣਾ ਹੈਗਾ, ਬਹੁਤ ਸੋਹਣਾ ਹੈਗਾ ਪਰਪਲ ਸ਼ੇਡ। ਵਧੀਆ ਦੁਪੱਟਾ ਲੈ ਕੇ ਨਾਲ ਤੁਸੀਂ ਬਹੁਤ ਸੋਹਣੇ ਸੂਟ ਇਹਨਾਂ ਨੂੰ ਕਿਸੇ ਵੀ ਪਾਰਟੀ ਦੇ ਉੱਤੇ ਵੇਅਰ ਕਰ ਸਕਦੇ ਹੋਗੇ ਤੁਸੀਂ, ਕਿਸੇ ਵੀ ਫੰਕਸ਼ਨ ਲਈ ਤੁਸੀਂ ਅਲੱਗ ਤੋਂ ਹੀ ਤੁਹਾਡੀ ਲੁੱਕ ਕ੍ਰੀਏਟ ਹੋਊਗੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਬਹੁਤ ਪਿਆਰੇ ਜੀ। ਐਂਡ ਨੈਕਸਟ ਜਿਹੜਾ ਇਹਦੇ ਵਿੱਚ ਆ ਗਿਆ, ਇਹ ਵਾਲਾ ਆ ਗਿਆ ਜੀ।
ਬਹੁਤ ਸੋਹਣਾ ਕਲਰ ਆ ਗਿਆ, ਸਕਿਨ ਬੇਸ, ਬਹੁਤ ਪਿਆਰਾ ਸ਼ੇਡ ਹੈ ਤੇ ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਦਿੱਤੇ ਹੋਏ ਨੇਗੇ ਇਹਦੇ ਵਿੱਚ। ਕਲਰ ਕੰਬੀਨੇਸ਼ਨ ਇਸ ਵਾਰ ਦੇ ਸਾਰੇ ਸੂਟ ਬਹੁਤ ਸੋਹਣੇ ਆਏ ਨੇਗੇ। ਤੇ ਨੈਕਸਟ ਸ਼ੇਡ ਆ ਗਿਆ ਇਹ ਵਾਲਾ, ਇਹਦੇ ਵਿੱਚ ਐਦਾਂ ਫਲਾਰ ਬਣੇ ਹੋਏ ਨੇਗੇ। ਇਹ ਰਿਪੀਟ ਹੋਏ ਨੇਗੇ, ਇਹ ਵਾਲੇ ਰਿਪੀਟ ਹੋਏ ਨੇਗੇ ਸੂਟ। ਬਹੁਤ ਸੋਹਣੇ ਕਲਰ ਨੇ ਜੀ, ਬਹੁਤ ਪਿਆਰੇ ਤੇ ਬਹੁਤ ਸੋਹਣੇ। ਤੁਸੀਂ ਹਲਦੀ ਲਈ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਯੈਲੋ ਤੇ ਵੀ ਜਾ ਸਕਦੇ ਹੋਗੇ। ਯੈਲੋ ਕਲਰ ਵੀ ਆ ਗਿਆ ਜੀ, ਯੈਲੋ ਵੀ ਆ ਗਿਆ, ਬਹੁਤ ਪਿਆਰਾ ਸ਼ੇਡ ਹੈ। ਐਂਡ ਉਸ ਤੋਂ ਬਾਅਦ ਆ ਗਿਆ ਜੀ ਗਾਜਰੀ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਗਾਜਰੀ ਅਨੀਅਨ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ ਵੀ। ਸਾਰੇ ਕਲਰ ਨਾ ਬਹੁਤ ਜ਼ਿਆਦਾ ਸੋਹਣੇ ਨੇ ਜੀ, ਬਹੁਤ ਪਿਆਰੇ ਕਲਰ ਨੇਗੇ। ਇਹਨਾਂ ਨੂੰ ਜਿੱਦਾਂ ਮਰਜ਼ੀ ਤੁਸੀਂ ਐਦਾਂ ਹੀ ਸਿੰਪਲ ਸੂਟ ਬਣਵਾ ਸਕਦੇ ਹੋਗੇ। ਬਲੈਕ ਸੂਟ ਵੀ ਆ ਗਿਆ ਜੀ, ਇਹਦੇ ਵਿੱਚ ਬਲੈਕ ਵੀ ਆ ਗਿਆ। ਇਹ ਰਿਪੀਟ ਹੋਏ ਨੇਗੇ ਕੁਛ ਕੁ ਕਲਰ, ਕੁਛ ਨਿਊ ਸਟਾਕ ਆਏਗਾ। ਇਹ ਵਾਲਾ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹ ਵਾਲੇ ਪ੍ਰਿੰਟ ਦੀ। ਇਹ ਜਮੈਂਟਰੀ ਬਾਕਸ ਹੈਗੇ ਜੀ, ਇਹਦੇ ਨਾਲ ਫਿਰੋਜ਼ੀ ਕਲਰ ਦੀ ਬਾਟਮ ਹੈ। ਸਾਰੇ ਕਲਰ ਨੇ, ਮਲਟੀ ਸ਼ੇਡ ਦੇ ਵਿੱਚ ਇਹਦੀ ਸ਼ਰਟ ਰਹੂਗੀ ਤੇ ਇਹ ਵਾਲੀ ਇਹਦੀ ਰਹੂਗੀ ਜੀ ਬਾਟਮ। ਇਹਦੇ ਮੈਨੂੰ ਕਾਫੀ ਮੈਸੇਜ ਆ ਰਹੇ ਸੀਗੇ ਤੇ ਸੋਲੋ ਹੀ ਪੀਸ ਹੈਗੇ ਜੀ ਇਹ ਵੀ। ਉਸ ਤੋਂ ਬਾਅਦ ਆ ਗਿਆ ਜੀ ਰਾਣੀ ਸ਼ੇਡ ਨਾਲ, ਇਹ ਰਾਣੀ ਸ਼ੇਡ ਦੀ ਬਾਟਮ ਨਾਲ ਆ ਗਿਆ ਜੀ। ਤੇ ਬਹੁਤ ਪਿਆਰੇ ਜਿਹੇ ਜਿਹੜੇ ਕਲਰ ਨੇਗੇ ਇਹਨਾਂ ਦੇ ਵਿੱਚ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਅੱਛੇ ਨੇਗੇ, ਸਾਰੇ ਸੂਟ ਬਹੁਤ ਸੋਹਣੇ ਨੇਗੇ। ਇਹਨਾਂ ਨੂੰ ਤੁਸੀਂ ਬਿਨਾਂ ਵਰਕ ਤੋਂ ਵੀ ਐਦਾਂ ਹੀ ਰੈਡੀ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਲੱਗਣ ਵਾਲੇ ਨੇ ਬਿਨਾਂ ਵਰਕ ਤੋਂ ਵੀ। ਕੋਈ ਇਹਨਾਂ ਦੇ ਵਿੱਚ ਸਕਿਨ ਨੂੰ ਇਰੀਟੇਸ਼ਨ ਵਾਲੀ ਚੀਜ਼ ਨਹੀਂ ਹੈਗੀ। ਸਟੱਫ ਬਹੁਤ ਸੋਹਣਾ ਹੈਗਾ ਤੇ ਬ੍ਰਾਂਡ ਦੇ ਸੂਟ ਰਹਿਣਗੇ ਜੀ, ਬਹੁਤ ਪਿਆਰੇ ਤੇ ਬਹੁਤ ਸੋਹਣੇ ਕਲਰ ਨੇਗੇ। ਨਾਲ ਰਹਿਣਗੀਆਂ ਜਿਹੜੀਆਂ ਡੀਸ਼ਨ ਕਰੇਪ ਦੀਆਂ ਬਾਟਮ ਰਹਿਣਗੀਆਂ, ਬਹੁਤ ਸੋਹਣੀਆਂ ਜਿਹੜੀਆਂ ਬਾਟਮ ਨੇਗੀਆਂ ਇਹਨਾਂ ਦੇ ਨਾਲ ਡੀਸ਼ਨ ਕਰੇਪ ਦੀਆਂ ਜਿਹੜੀਆਂ ਆਪਾਂ ਨੇ ਲਗਾਈਆਂ ਹੋਈਆਂ ਨੇ ਸਾਰੀਆਂ ਹੀ, ਕਿਉਂਕਿ ਜਿਹੜਾ ਮਸ਼ਲੀਨ ਬੇਸ ਤੇ ਆ ਜਾਂਦਾ ਹੈਗਾ ਥੋੜਾ ਜਿਹਾ ਕਈ ਵਾਰ ਕਲਰ ਵਗੈਰਾ ਦਾ ਉਹ ਹੋ ਜਾਂਦਾ ਹੈਗਾ, ਬਟ ਇਹਨਾਂ ਨਾਲ ਸਾਰਿਆਂ ਨਾਲ ਡੀਸ਼ਨ ਕਰੇਪ ਦੀਆਂ ਬਾਟਮ ਰਹਿਣਗੀਆਂ। ਬਹੁਤ ਸੋਹਣੇ ਗ੍ਰੇਸੀ ਜਿਹੇ ਸੂਟ ਬਣਨ ਵਾਲੇ ਨੇ। ਹਰ ਤਰ੍ਹਾਂ ਦਾ ਦੁਪੱਟੇ ਦਾ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾ ਜੀ, ਤੁਸੀਂ ਦੁਪੱਟੇ ਵੀ ਲੈ ਸਕਦੇ ਹੋਗੇ, ਵਾਈਟ ਮੰਗਵਾ ਸਕਦੇ ਹੋਗੇ। ਜੇ ਤੁਸੀਂ ਵਾਈਟ ਦੁਪੱਟੇ ਮੰਗਵਾਉਣੇ ਚਾਹੁੰਦੇ ਹੋਗੇ, ਨਾਲ ਵਾਈਟ ਭੇਜ ਦਾਂਗੇ, ਕੱਲਾ ਸਿੰਗਲ ਦੁਪੱਟਾ ਨਹੀਂ ਭੇਜਾਂਗੇ। ਜੇ ਤੁਸੀਂ ਇਹਨਾਂ ਦੇ ਉੱਤੇ ਜੇ ਤੁਸੀਂ ਕਹੋਗੇ ਦੁਪੱਟਾ ਰੈਡੀ ਕਰਕੇ ਦੇ ਦਿਓ, ਦੁਪੱਟਾ ਰੈਡੀ ਕਰਕੇ ਦੇ ਦਾਂਗੇ। ਸਟੀਚਿੰਗ ਕਰਵਾਉਣੀ ਹੈ, ਸਟੀਚਿੰਗ ਕਰਵਾ ਸਕਦੇ ਹਾਂ, ਬਟ ਸਟੀਚਿੰਗ ਦੇ ਲਈ ਥੋੜਾ ਜਿਹਾ ਟਾਈਮ ਲੱਗੂਗਾ ਆਪਾਂ ਨੂੰ। ਹੁਣ 15 ਜਨਵਰੀ ਤੋਂ ਬਾਅਦ ਦੇ ਜਿਹੜੇ ਸਟੀਚਿੰਗ ਵਾਲੇ ਸੂਟ ਫੜ ਸਕਦੇ ਆਂਗੇ ਆਪਾਂ, 15 ਜਨਵਰੀ ਤੋਂ ਪਹਿਲਾਂ ਵਾਲਾ ਕੋਈ ਸੂਟ ਨਹੀਂ ਫੜਾਂਗੇ ਸਟੀਚਿੰਗ ਦਾ। ਤੇ ਬਾਕੀ ਜੇ ਤੁਸੀਂ ਦੁਪੱਟਾ ਵਗੈਰਾ ਕਹੋਗੇ ਆਪਾਂ ਰੈਡੀ ਕਰਵਾ ਕੇ, ਜਿੱਦਾਂ ਹੁਣ ਇਸ ਵਾਲੇ ਸੂਟ ਜਾ ਰਹੇ ਨੇਗੇ ਆਪਣੇ ਵਰਾਸ਼ੋ ਵਾਲੇ, ਇਹ ਸਾਰੇ ਮੈਂ ਉਹਨਾਂ ਨੂੰ ਮਨਾ ਕੀਤਾ ਸੀਗਾ ਕਿਉਂਕਿ ਸਾਰਿਆਂ ਨੂੰ ਲੋਹੜੀ ਤੇ ਚਾਹੀਦੇ ਸੀ, ਇਸ ਕਰਕੇ ਮੈਂ ਸਟੀਚਿੰਗ ਨੂੰ ਮਨਾ ਕਰਤਾ, ਤੁਸੀਂ ਆਪਣੇ ਟੇਲਰ ਤੋਂ ਸਟੀਚਿੰਗ ਕਰਵਾ ਲਓ, ਮੈਂ ਦੁਪੱਟੇ ਰੈਡੀ ਕਰਕੇ ਦਵਾਂਗੀ। ਇਹਨਾਂ ਦੇ ਸਾਰਿਆਂ ਦੇ ਦੁਪੱਟੇ ਰੈਡੀ ਹੋ ਕੇ ਜਾਣਗੇ ਨਾਲ, ਬਸ ਕੱਲੀ ਸਟੀਚਿੰਗ ਕਰਵਾਉਣੀ ਆ। ਉਹ ਆਪਣੇ ਉਹ ਕਹਿੰਦੇ ਜੀ ਸੰਗਾ ਦੁਪੱਟੇ ਜ਼ਰੂਰ ਸਾਡੇ ਭੈਣ ਰੈਡੀ ਕਰਕੇ ਦਿਓ ਸਾਨੂੰ, ਤੁਸੀਂ ਦੁਪੱਟੇ ਸੋਹਣੇ ਰੈਡੀ ਕਰ ਦਿਓਗੇ। ਅਸੀਂ ਦੁਪੱਟੇ ਰੈਡੀ ਕਰਕੇ ਟਾਪਟੇ ਡਾਈ ਕਰਵਾ ਕੇ ਨਾਲ ਭੇਜ ਰਹੇ ਹਾਂਗੇ, ਬਟ ਉਹ ਸਟੀਚਿੰਗ ਖੁਦ ਕਰਵਾ ਰਹੇ ਨੇ ਕਿਉਂਕਿ ਫਿਰ ਮੇਰੇ ਕੋਲ ਇੰਨਾ ਟਾਈਮ ਹੈ ਨਹੀਂ ਸੀਗਾ, ਕੰਮ ਦੀ ਬੁਕਿੰਗ ਪਈ ਸੀ ਜਨਵਰੀ ਤੱਕ ਦੀ, 15 ਜਨਵਰੀ ਤੱਕ ਦੀ, ਉਸ ਤੋਂ ਬਾਅਦ ਆਪਾਂ ਦੇ ਸਕਦੇ ਆਂਗੇ। ਤੁਸੀਂ ਦੁਪੱਟੇ ਵਗੈਰਾ ਟਾਪਟਾ ਟੁਪਟਾ ਕਹੋਗੇ ਡਾਈ ਕਰਵਾ ਕੇ ਨਾਲ ਭੇਜ ਦਾਂਗੇ ਜੀ ਤੁਹਾਨੂੰ। ਤੇ ਬਾਕੀ ਜੇ ਤੁਸੀਂ ਖੜ ਸਕਦੇ ਹੋ ਕੋਈ ਤੁਹਾਨੂੰ, ਨਹੀਂ ਇਹ ਅਲੱਗ ਵੀ ਸੀ, ਜੇ ਤੁਸੀਂ ਰੁਕ ਸਕਦੇ ਹੋਗੇ 15 ਜਨਵਰੀ ਤੱਕ ਤਾਂ ਸੂਟ ਆਪਾਂ ਬਾਅਦ ਚ ਭੇਜ ਦੇਵਾਂਗੇ ਜੀ ਤੁਹਾਨੂੰ, ਕਿਉਂਕਿ ਆਪਾਂ ਨੇ ਥੋੜ੍ਹੇ ਕੁ ਆਰਡਰ ਨੇ ਬਾਹਰ ਦੇ, ਉਹ ਆਪਣੇ ਜਨਵਰੀ ਤੋਂ, ਮਤਲਬ ਲੋਹੜੀ ਤੋਂ ਪਹਿਲਾਂ ਪਹਿਲਾਂ ਜਾਣੇ ਨੇਗੇ। ਇਸ ਕਰਕੇ ਜਿਨ੍ਹਾਂ ਦੇ ਆਪਾਂ ਪਹਿਲਾਂ ਆਰਡਰ ਲੈ ਚੁੱਕੇ ਹੈਗੇ, ਉਹਨਾਂ ਦੇ ਭੇਜਣੇ ਨੇਗੇ। ਕੁਛ ਕੁ ਇੰਡੀਆ ਦੇ ਵੀ ਹੈਗੇ ਨੇਗੇ ਵਿਆਹਾਂ ਦੇ ਤੇ ਕੁਛ ਕੁ ਹੈਗੇ ਨੇਗੇ ਆਪਣੇ ਬਾਹਰ ਦੇ, ਜ਼ਿਆਦਾ ਆਰਡਰ ਆਪਣੇ ਕੋਲੇ ਬਾਹਰ ਦੇ ਨੇ ਜੀ। ਤੇ ਬਹੁਤ ਸੋਹਣਾ ਸਟੱਫ ਹੈਗਾ। ਇਹਨਾਂ ਦਾ ਪ੍ਰਾਈਸ ਦੱਸਣਾ ਮੈਂ ਭੁੱਲ ਗਈ ਸੀ, 1800 ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। 1800 ਰੁਪਏ ਇਹਨਾਂ ਦਾ ਪ੍ਰਾਈਸ ਹੈਗੀ। ਜਿੱਥੇ ਮਰਜ਼ੀ ਤੁਸੀਂ ਘਰ ਬੈਠੇ ਆਪਣਾ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ। ਤੁਸੀਂ ਵਿਜ਼ਿਟ ਕਰਕੇ ਲੈਣਾ ਚਾਹੁੰਦੇ ਹੋ, ਵਿਜ਼ਿਟ ਕਰਕੇ ਲਿਜਾ ਸਕਦੇ ਹੋਗੇ। ਅਸੀਂ ਜਾਖਲ, ਇਹ ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ ਹਰਿਆਣਾ 'ਚ ਪੈ ਜਾਂਦਾ ਜੀ, ਡਿਸਟ੍ਰਿਕਟ ਫਤਿਹਾਬਾਦ ਆ ਜਾਂਦਾ ਜੀ ਆਪਣਾ। ਤੁਸੀਂ ਮੇਰੇ ਤੋਂ ਲੋਕੇਸ਼ਨ ਸੈਂਡ ਕਰਵਾ ਸਕਦੇ ਹੋ, ਤੁਸੀਂ ਵਿਜ਼ਿਟ ਕਰਕੇ ਲਿਜਾ ਸਕਦੇ ਹੋ, ਸਟੱਫ ਦੇਖ ਕੇ ਤੁਹਾਨੂੰ ਆਪਣੀ ਤਸੱਲੀ ਕਰਕੇ। ਜੇ ਤੁਸੀਂ ਘਰ ਬੈਠੇ ਮੰਗਵਾਓਗੇ ਤਾਂ ਵੀ ਸੇਮ ਕਲਰ, ਸੇਮ ਸਟੱਫ ਆਊਗਾ ਜੀ ਜੋ ਆਪਾਂ ਦਿਖਾ ਰਹੇ ਆਂਗੇ। 1800 ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਬਹੁਤ ਸੋਹਣੇ ਸੂਟ ਨੇਗੇ। ਜਿਹੜੇ ਮਾਰਕੀਟ ਪ੍ਰਾਈਜ਼ 25-2500 ਰੁਪਏ ਹੋਏ ਪਏ ਨੇ ਜੀ, ਉਹ ਵਾਲਾ ਸਟੱਫ ਤੁਹਾਨੂੰ ਅਸੀਂ 1800 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ। ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਸਟੱਫ ਪੂਰਾ ਬਹੁਤ ਵਧੀਆ ਹੈਗਾ, ਸਟੱਫ ਦੀ ਕੋਈ ਕੰਪਲੇਨ ਹੈ ਨਹੀਂ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ। ਜਿਹੜੀਆਂ ਭੈਣਾਂ ਕੋਲੇ ਗਏ ਨੇਗੇ, ਉਹ ਮੈਸੇਜ ਜ਼ਰੂਰ ਕਰਨਗੇ, ਕਿਉਂਕਿ ਪਹਿਲਾਂ ਇਹ ਵਾਲੇ ਸੂਟ ਤਾਂ ਆਪਾਂ ਘੱਟੋ ਘੱਟ 8-10 ਵਾਰ ਰਿਪੀਟ ਕਰ ਚੁੱਕੇ ਆਂਗੇ। ਵੈਸੇ ਪ੍ਰਿੰਟ ਹਰ ਵਾਰ ਮੈਂ ਚੇਂਜ ਲੈ ਕੇ ਆਨੀ ਹੁੰਦੀ ਹੈਗੀ, ਪ੍ਰਿੰਟ ਹਰ ਵਾਰ ਚੇਂਜ ਆਉਂਦਾ ਹੈਗਾ, ਬਟ ਸਟੱਫ ਇਹ jafira silk ਆਪਾਂ 8-10 ਵਾਰ ਰਿਪੀਟ ਕਰ ਚੁੱਕੇ ਆਂਗੇ, ਭੈਣਾਂ ਕੋਲੇ ਜਾ ਚੁੱਕੇ ਨੇਗੇ, ਬਹੁਤ ਜ਼ਿਆਦਾ ਪਸੰਦ ਆ ਰਹੇ ਨੇ। ਸਟਿਚਿੰਗ ਹੋ ਕੇ ਇਹ ਸੂਟ ਗਏ ਨੇਗੇ, ਆਪਾਂ ਵੀਡੀਓ ਵੀ ਅਪਲੋਡ ਕੀਤੀਆਂ ਨੇਗੀਆਂ ਇੱਕ ਦੋ ਤਾਂ। ਇਹ ਬਹੁਤ ਸੋਹਣੇ ਲੱਗਦੇ ਨੇ, ਸਟਿਚਿੰਗ ਹੋ ਕੇ ਵੀ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਜੀ। ਬਹੁਤ ਪਿਆਰੇ ਜਿਹੇ ਸੂਟ ਬਣਦੇ ਨੇਗੇ। ਤੁਸੀਂ ਇਹਨਾਂ ਨੂੰ ਸ਼ਰਾਰਾ ਸੂਟ ਬਣਾਓ, ਸਲਵਾਰ ਸੂਟ ਬਣਾਓ, ਜਿੱਦਾਂ ਵੀ ਬਣਾਉਣਾ ਚਾਹੁੰਦੇ ਹੋਗੇ ਤੁਸੀਂ। ਜੇ ਤੁਸੀਂ 3 ਮੀਟਰ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹਦੇ ਪੈਸੇ ਨੇ ਜਿਹੜੇ ਤੁਹਾਨੂੰ ਐਕਸਟਰਾ ਲੱਗ ਜਾਣਗੇ। ਢਾਈ ਢਾਈ ਦੀ ਕੱਟ ਰਹਿੰਦੀ ਹੈ ਜੀ ਆਪਣੇ ਸੂਟਾਂ ਦੀ। ਜਿਹੜੀ 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦੀ ਬਾਟਮ ਹੈ ਜੀ, 1800 ਰੁਪਏ ਪ੍ਰਾਈਸ ਹੈ। ਆਪਣਾ ਨੰਬਰ ਹੈ 9253115036, 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰਨਾ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾਉਣਾ। ਕੋਈ ਵੀ ਇਸ ਤੋਂ ਇਲਾਵਾ ਆਪਣਾ ਜਿਹੜਾ ਨੰਬਰ ਆਪਾਂ ਨਹੀਂ ਹੈਗਾ ਜਿਹਦੇ ਉੱਤੇ ਆਪਾਂ ਸਿਰਫ ਇਹਦੇ ਉੱਤੇ ਹੀ ਆਰਡਰ ਲੈਂਦੇ ਹੈਗੇ। ਆਪਾਂ ਇੰਸਟਾਗ੍ਰਾਮ ਦੇ ਉੱਤੇ ਆਰਡਰ ਨਹੀਂ ਲੈਂਦੇ ਹੈਗੇ, ਆਪਾਂ ਸਾਰੇ ਆਰਡਰ WhatsApp ਦੇ ਉੱਤੇ ਹੀ ਲੈਂਦੇ ਹੈਗੇ। ਤੁਸੀਂ ਕਿਸੇ ਵੀ ਟਾਈਮ ਜੇ ਤੁਹਾਨੂੰ ਕਿਸੇ ਵੀ ਫੈਬਰਿਕ ਦਾ ਇੱਦਾਂ ਲੱਗਦਾ ਹੈਗਾ, ਕਿਸੇ ਵੀ ਫੈਬਰਿਕ ਬਾਰੇ ਕੁਝ ਪੁੱਛਣਾ ਹੈਗਾ ਤੁਸੀਂ, ਤਾਂ ਮੈਨੂੰ ਕਾਲ ਵੀ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਕਾਲ 9 ਵਜੇ ਤੋਂ ਬਾਅਦ ਸਵੇਰੇ, ਕਿਉਂਕਿ ਬੱਚੇ ਨੂੰ ਵੀ ਸਕੂਲ ਤੋਰਨਾ ਹੁੰਦਾ ਜੀ, ਤੁਹਾਨੂੰ ਪਤਾ ਇੱਕ ਠੰਡ ਦਾ ਟਾਈਮ ਹੈਗਾ, ਹੈ ਨਾ। ਥੋੜ੍ਹਾ ਜਿਹਾ ਪਹਿਲਾਂ ਮੌਸਮ ਸਹੀ ਸੀਗਾ, ਬੱਚਾ ਖੁਦ ਵੀ ਰੈਡੀ ਹੋ ਜਾਂਦਾ ਥੋੜ੍ਹਾ, ਬੜੀ ਮੁਸ਼ਕਲ ਨਾਲ ਬੱਚੇ, ਛੋਟਾ ਹੈਗਾ ਬੱਚਾ ਤੇ ਉਹਨੂੰ ਉਠਾਉਣਾ ਪੈਂਦਾ ਜੀ, ਫਿਰ ਉਹਨੂੰ ਸਕੂਲ ਭੇਜਦੇ ਹਾਂਗੇ ਤੇ ਉਸ ਤੋਂ ਬਾਅਦ ਆਪਾਂ ਨੂੰ ਥੋੜ੍ਹਾ ਘਰ ਦੇ ਕੰਮਕਾਰ ਵੀ ਦੇਖਣੇ ਪੈਂਦੇ ਨੇਗੇ। ਤੇ 9 ਵਜੇ ਉਸ ਤੋਂ ਪਹਿਲਾਂ ਤੁਸੀਂ ਮੈਸੇਜ ਕਰਕੇ ਛੱਡ ਦਿਆ ਕਰੋ। 9 ਵਜੇ ਤੋਂ ਬਾਅਦ ਰਾਤ ਨੂੰ 9 ਵਜੇ ਤੱਕ ਜਿਸ ਮਰਜ਼ੀ ਟਾਈਮ ਤੁਸੀਂ ਮੈਨੂੰ ਕਾਲ ਕਰ ਸਕਦੇ ਹੋਗੇ।
ਤੇ ਬਾਕੀ ਜੇ ਕੋਈ ਹੋਰ ਟਾਈਮ, ਮੈਨੂੰ ਪਤਾ ਬਾਹਰ ਵਾਲੀ ਭੈਣਾਂ ਦਾ ਥੋੜਾ ਸਾਡੇ ਨਾਲ ਟਾਈਮ ਆਪਣੇ ਨਾਲ ਸੈਟਿੰਗ ਨਹੀਂ ਬੈਠਦੀ ਹੈਗੀ, ਤਾਂ ਮੈਨੂੰ ਕੋਈ ਗੱਲ ਨਹੀਂ ਹੈਗੀ, ਤੁਸੀਂ ਮੈਸੇਜ ਕਰਕੇ ਛੱਡ ਦਿਆ ਕਰੋ। ਜੇ ਮੈਂ ਫ੍ਰੀ ਹੁੰਦੀ ਹਾਂ, ਮੈਂ ਖੁਦ ਹੀ ਕਾਲ ਕਰ ਲੈਂਦੀ ਹੁੰਦੀ ਹੈਗੀ। ਮੈਂ ਤਾਂ ਜੇ ਕਿਸੇ ਦਾ ਆਇਆ ਪਿਆ ਹੁੰਦਾ, ਮੈਂ ਤਾਂ ਦੁਬਾਰਾ ਵੀ ਲਗਾ ਕੇ ਪੁੱਛ ਲੈਂਦੀ ਹੁੰਦੀ ਹਾਂ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਐਰੀਜ਼ ਹੈਗੀ ਹੈ ਤਾਂ ਤੁਸੀਂ ਬੇਝਿਜਕ ਹੋ ਕੇ ਪੁੱਛ ਲਿਆ ਕਰੋ ਜੀ। Thank you so much.